ਖਾਲਸਾ ਪੰਥ ਦਾ ਜਿਹੜਾ ਗੜ੍ਹ ਹੈ, ਮਾਝਾ ਹੈ, ਤੇ ਤੁਸੀਂ ਜਾਣਦੇ ਹੋ ਕਿ ਪੰਜਾਬ ਵਿੱਚ ਤੇ ਪੰਜਾਬ ਤੋਂ ਬਾਹਰ ਜਿੱਥੇ ਆਪਣੇ ਭੈਣ ਭਰਾ ਬੈਠੇ ਆ, ਉਹਨਾਂ ਦੀ ਅਗਵਾਈ ਕਰਨ ਵਾਲੀ ਇਕੱਲੀ ਇੱਕੋ ਹੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਆਮ ਸਿਆਸੀ ਪਾਰਟੀਆਂ ਵਾਂਗੂ ਨਹੀਂ ਹੈ। ਆ ਇੱਕ ਸੋਚ ਹੈ, ਕੌਮ ਦੀ ਜਥੇਬੰਦੀ ਹੈ। ਇਹਦਾ ਨਿਸ਼ਾਨਾ ਗੁਰੂ ਘਰਾਂ ਦੀ ਸੇਵਾ ਹੈ, ਗੁਰੂ ਘਰਾਂ ਦੀ ਰੱਖਿਆ ਕਰਨਾ ਹੈ, ਖਾਲਸਾ ਪੰਥ ਦੀ ਲੜਾਈ ਲੜਨੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਲੜਾਈ ਲੜਨੀ ਹੈ। ਇਹਦਾ ਮਕਸਦ ਕੋਈ ਸਰਕਾਰ ਬਣਾਉਣਾ ਨਹੀਂ। ਸਰਕਾਰ ਤਾਂ ਪਿਛਲੇ 105 ਸਾਲ ਹੋ ਗਏ ਬਣੀ ਨੂੰ, ਸਰਕਾਰ ਤਾਂ ਪਿਛਲੇ 40 ਸਾਲਾਂ 'ਚ ਹੀ ਬਣੀ ਹੈ। ਪਹਿਲੇ ਤਾਂ ਆਪਣੇ ਬਜ਼ੁਰਗ ਜਿਹੜੇ ਪਾਰਟੀ ਦੇ ਜਥੇਦਾਰ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਪਹਿਲੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਉੱਥੇ ਸ਼ਹਾਦਤਾਂ ਦਿੱਤੀਆਂ। ਜਦੋਂ ਦੇਸ਼ ਆਜ਼ਾਦ ਹੋਇਆ, ਉਹਦੇ ਬਾਅਦ ਫਿਰ ਤੋਂ ਸੰਘਰਸ਼ ਸ਼ੁਰੂ ਹੋ ਗਿਆ। ਪੰਜਾਬ ਖਾਤਰ, ਪੰਜਾਬੀ ਸੂਬੇ ਖਾਤਰ, ਖਾਲਸਾ ਪੰਥ ਖਾਤਰ, ਕਿਸਾਨੀ ਖਾਤਰ, ਗਰੀਬ ਖਾਤਰ ਜਿੰਨੀਆਂ ਵੀ ਲੜਾਈਆਂ ਲੜੀਆਂ, ਅੱਗੇ ਹੋ ਕੇ ਅਕਾਲੀ ਦਲ ਨੇ ਲੜੀਆਂ। ਤਾਈਓ ਕਿਹਾ ਜਾਂਦਾ ਹੈ, ਕੱਲੀ ਆਹ ਪਾਰਟੀ ਹੈ ਦੁਨੀਆ ਵਿੱਚ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਆਹ ਇੱਕ ਪਾਰਟੀ ਹੈ ਜਿਹੜੀ ਆਮ ਤੁਹਾਡੀ ਆਪਣੇ ਬਜ਼ੁਰਗਾਂ ਨੇ ਬਣਾਈ ਪਾਰਟੀ ਹੈ। ਮੈਨੂੰ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ, 8-9 ਸਾਲ ਦਾ, ਉਦੋਂ ਬਾਪੂ ਬਾਦਲ ਨਾਲ ਮੈਂ ਕਈ ਵਾਰ ਇਲੈਕਸ਼ਨਾਂ 'ਚ ਪਿੰਡਾਂ ਜਾਂਦਾ। ਉਦੋਂ ਵੱਡੇ ਬਾਦਲ ਸਾਹਿਬ ਇੱਕ ਪਿੰਡ 'ਚ ਇੱਕੋ ਹੀ ਹੁੰਦਾ ਸੀ ਸਾਡਾ ਮੋਢੀ, ਕੋਈ ਬਜ਼ੁਰਗ ਜਥੇਦਾਰ। ਸਾਰੇ ਪਿੰਡ ਵਾਲੇ ਉਹਦੇ ਆਖੇ ਲੱਗਦੇ ਸੀ। ਇੱਕ ਨੂੰ ਸੁਨੇਹਾ ਦੇ ਦਿੰਦੇ ਪਾਰਟੀ ਤੋਂ, ਸਾਰਾ ਪਿੰਡ ਇਕੱਠਾ ਹੋ ਜਾਂਦਾ। ਉਦੋਂ ਜਜ਼ਬਾ ਸੀ। ਉਦੋਂ ਬੀਬੀਆਂ ਮਾਈਆਂ ਜਦੋਂ ਵੋਟ ਪਾਉਣ ਜਾਂਦੀਆਂ ਸੀ, ਉਦੋਂ ਪਹਿਲੇ ਮੱਥਾ ਟੇਕਦੀਆਂ ਸੀ ਤੱਕੜੀ ਨੂੰ ਕਿ ਆਹ ਕੌਮ ਦੀ ਜਥੇਬੰਦੀ ਹੈ, ਸਾਡੀ ਆਹ ਪਾਰਟੀ ਹੈ, ਗੁਰੂ ਘਰ ਦੀ ਪਾਰਟੀ ਹੈ। ਆਪਣੇ ਜਿਹੜੇ ਨਵੀਆਂ ਪੀੜ੍ਹੀਆਂ ਆਈ ਜਾਂਦੀਆਂ, ਉਹ ਪੁਰਾਣਾ ਇਤਿਹਾਸ ਭੁੱਲੀ ਜਾਂਦੀਆਂ ਕਿ ਇਤਿਹਾਸ ਕੀ ਹੈ, ਇਹਦੀ ਦੇਣ ਕੀ ਹੈ, ਤੇ ਜੇ ਅਕਾਲੀ ਦਲ ਕਮਜ਼ੋਰ ਹੁੰਦਾ ਉਹਦਾ ਨੁਕਸਾਨ ਕੀ ਹੈ, ਨਵੀਂ ਪੀੜ੍ਹੀ ਨੂੰ ਨਹੀਂ ਪਤਾ। ਤੇ ਹੁਣ ਹੋ ਕੀ ਰਿਹਾ? ਹੁਣ ਤਾਂ ਜਿਹਨੂੰ ਦੋ ਗਨਮੈਨ ਦੇ ਦਿਓ, ਆਪਣੀ ਮਾਂ ਪਾਰਟੀ ਨੂੰ ਛੱਡ ਦਿੰਦਾ। ਥੋੜੀ ਚੇਅਰਮੈਨੀ ਦੀ ਗੱਲ ਕਰ ਲਓ ਜਾਂ ਕੋਈ ਅਹੁਦੇ ਦੀ ਗੱਲ ਕਰ ਲਓ, ਆਪਣੀ ਮਾਂ ਪਾਰਟੀ ਨੂੰ ਛੱਡ ਜਾਂਦਾ ਹੈ। ਆਹ ਹਰਮੀਤ ਦੇਖ ਲਓ, ਵੱਡੇ ਬਾਪੂ ਬਾਦਲ ਕਹਿੰਦੇ ਹੁੰਦੇ ਸੀ, ਆਹ ਜਥੇਬੰਦੀ ਆਪਣੀ ਮਾਂ ਹੈ। ਜਿਹੜਾ ਆਪਣੀ ਮਾਂ ਦੇ ਪਿੱਠ ਤੇ ਛੁਰਾ ਮਾਰ ਸਕਦਾ ਹੈ, ਉਹ ਤੋਂ ਵੱਡਾ ਘਟੀਆ ਬੰਦਾ ਕੋਈ ਨਹੀਂ ਹੋ ਸਕਦਾ।
ਸਾਰੇ ਨਿੱਘ ਮਾਨੇ, ਸਰਕਾਰਾਂ ਦੇ ਨਿੱਘ ਮਰ ਗਏ। ਹੁਣ ਉਹ ਸੋਚੀ ਬੈਠਾ ਸੀ ਖਤਮ ਹੋ ਗਈ ਪਾਰਟੀ, ਤੇ ਹੁਣ ਮੈਂ ਕੋਈ ਸਾਲ ਕਿੱਥੇ ਲਾ ਲਾਂ ਨੋਟ ਨਾਟ ਇਕੱਠੇ ਕਮਾਉਣ ਵਾਸਤੇ। ਐ ਜੀ ਘਟੀਆ ਸੋਚ ਵਾਲੇ ਲੋਕ ਵਫਾ ਨਹੀਂ ਕਰ ਸਕਦੇ, ਅਗਵਾਈ ਨਹੀਂ ਕਰ ਸਕਦੇ। ਵੱਡੇ ਬਾਦਲ ਸਾਹਿਬ ਵੀ, ਤੁਹਾਡੇ ਬਜ਼ੁਰਗ ਵੀ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਅਕਾਲੀ ਦਲ ਦੇ ਮੋਰਚਿਆਂ 'ਚ 8-8, 10 ਸਾਲ ਲਾਏ ਹੈ, ਜੇ ਉਹਨਾਂ ਦੀ ਸੋਚ ਹਰਮੀਤ ਵਰਗੀ ਹੁੰਦੀ, ਉਹਨਾਂ ਨੇ ਜੇਲ੍ਹਾਂ 'ਚ ਨਹੀਂ ਜਾਣਾ ਸੀ। ਉਹ ਸਾਰੇ ਬਜ਼ੁਰਗਾਂ ਨੇ ਲਾਲਚਾਂ ਨੂੰ ਪਾਸੇ ਕਰਕੇ, ਘਰ ਬਾਰ ਨੂੰ ਪਾਸੇ ਕਰਕੇ ਉਹਨਾਂ ਨੇ ਕੌਮ ਖਾਤਰ ਆਪਣੀ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਹੈ, ਨੁਕਸਾਨ ਆਪਣਾ ਹੱਕ ਹੋ ਗਿਆ, ਕੌਮ ਦਾ ਹੋ ਗਿਆ, ਪਾਰਟੀ ਦਾ ਹੋ ਗਿਆ। ਆਹ ਟੈਲੀਫੋਨ ਨੇ ਕਰਤਾ 24 ਘੰਟੇ। ਹੁਣ ਤੁਸੀਂ ਆਹੀ ਦੇਖਦੇ ਰਹਿੰਦੇ ਹੋ, ਕਿੰਨੇ ਘੰਟੇ ਲਾਉਣੇ ਹੋ ਜੀ ਜਥੇਦਾਰ ਜੀ ਟੈਲੀਫੋਨ ਤੇ? 15-16 ਘੰਟੇ। ਜੋ ਝੂਠ, ਜੋ ਗੰਦ ਸਾਰਾ ਇਹਦੇ ਤੇ ਆਈ ਜਾਂਦਾ ਹੈ। ਅੱਛਾ, ਆਪਣੇ ਅਕਾਲੀ ਦਲ ਵਾਲੇ ਦੇਸੀ ਬੰਦੇ ਸੀ, ਪਤਾ ਨਹੀਂ ਚਲਾਉਣਾ ਚਲਾਉਣਾ ਕਿਵੇਂ ਆਉਂਦਾ। ਉਹ ਪਿਛਲੀ ਵਾਰ ਝਾੜੂ ਵਾਲਿਆਂ ਨੇ ਇੰਨਾ ਝੂਠ ਬੋਲਿਆ, ਇੰਨਾ ਝੂਠ ਬੋਲਿਆ ਕਿ ਆਪਣੀ ਮਾਂ ਪਾਰਟੀ ਨੂੰ ਵੀ ਲੋਕਾਂ ਨੇ ਨਕਾਰ ਕੇ ਸੁੱਟਤਾ। ਤੇ ਅੱਜ ਕੀ ਹੋ ਰਿਹਾ? ਸੱਚਾਈ ਸਾਹਮਣੇ ਆਈ ਕਿ ਨਹੀਂ? ਆਪਣੇ ਆਪਣੇ ਹੁੰਦੇ ਆ, ਪਰਾਏ ਪਰਾਏ ਹੁੰਦੇ ਆ। ਹੁਣ 10 ਸਾਲ ਹੋ ਗਏ, ਕੀ ਹੋਇਆ? 10 ਪਹਿਲੇ 5 ਸਾਲ ਕਾਂਗਰਸ ਨੇ ਖਰਾਬ ਕੀਤੇ, ਹੁਣ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੇ ਜ਼ਿੰਦਗੀ ਦੇ 10 ਸਾਲ ਖਤਮ ਹੋ ਗਏ, ਹੁਣ ਪਤਾ ਨਹੀਂ ਕੋਈ ਹੋਰ ਨਾ ਆ ਜੇ ਕਿ ਇੱਕ ਮੌਕਾ ਮੈਨੂੰ ਦੇ ਦਿਓ। ਫਿਰ ਦੇਖੋ, ਜ਼ਿੰਦਗੀ ਦੇ 10-15 ਸਾਲ ਬਹੁਤ ਹੁੰਦੇ ਆ ਤਬਾਹ ਹੋਣੇ। ਹੁਣ ਤਾਂ ਜਿਹੜਾ ਕਈ ਸੋਚਦੇ ਸੀ ਆਪਣੇ ਮੁੰਡੇ ਬਾਹਰ ਚਲੇ ਜਾਣਗੇ, ਹੁਣ ਬਾਹਰਲੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਆ, ਅਮਰੀਕਾ ਨੇ ਸਾਰੇ ਕੱਢਣੇ ਵਾਪਸ ਕਰਤੇ ਆ, ਕੈਨੇਡਾ ਨੇ ਬੰਦ ਕਰਤੇ, ਆਸਟ੍ਰੇਲੀਆ ਨੇ ਬੰਦ ਕਰਤੇ ਆ। ਫਿਰ ਆਪਣੀ ਅਗਲੀ ਜਵਾਨੀ ਨੂੰ ਤਗੜਾ ਕਰਨ ਦਾ ਕੀ ਇਲਾਜ ਹੈ? ਆਪਣਾ ਪੰਜਾਬ ਤਕੜਾ ਹੋਏ, ਤੁਸੀਂ ਤਕੜੇ ਹੋ, ਕਿਸਾਨੀ ਤਕੜੇ ਹੋ, ਗਰੀਬ ਦੀ ਪੜ੍ਹਾਈ ਹੋਏ, ਤੇ ਸਾਰਾ ਕੁਝ ਕਰਨ ਵਾਲਾ ਕੌਣ ਹੈ? ਕਰਦਾ ਕਿਹਨੇ ਰਿਹਾ ਕੀਤਾ? ਸ਼੍ਰੋਮਣੀ ਅਕਾਲੀ ਦਲ ਨੇ। ਸਾਡੇ ਵਾਸਤੇ ਆ ਘਰ ਹੈ, ਸਾਡਾ ਪਰਿਵਾਰ ਹੈ। ਤੁਸੀਂ ਸਾਡੇ ਬਜ਼ੁਰਗ ਹੋ, ਮਾਤਾ ਹੋ, ਭੈਣੋ, ਭਰਾ ਹੈ। ਦਿੱਲੀ ਵਾਲੀਆਂ ਪਾਰਟੀਆਂ ਵਾਸਤੇ ਤੁਸੀਂ ਕੁਝ ਨਹੀਂ ਹੋ। ਆ ਕਾਂਗਰਸ ਦਾ ਤਾਂ ਪ੍ਰਧਾਨ ਕਮੀਜ਼ ਪਾ ਕੇ ਰੱਖਦਾ ਜਿਹਦੇ ਪਿੱਛੇ ਲਿਖਿਆ ਹੁੰਦਾ ਇੰਦਰਾ ਮੇਰੀ ਮਾਂ ਹੈ। ਜਿਹੜੀ ਇੰਦਰਾ ਨੇ ਟੈਂਕਾਂ ਤੋਪਾਂ ਤੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣ ਵਾਲੇ ਆ ਕਾਂਗਰਸੀ। ਤੇ ਆਪਣੇ ਪਿੰਡਾਂ 'ਚ ਫਿਰ ਵੀ ਲੋਕ ਹੈ ਜਿਹੜੇ ਉਹਨਾਂ ਨੂੰ ਵੋਟਾਂ ਪਾ ਦਿੰਦੇ।
ਆਪਣੀ ਬੀਬੀ ਜੀ ਖੜੇ ਆ, ਇਹਨਾਂ ਦੇ ਪਰਿਵਾਰ ਧਰਮੀ ਫੌਜੀ ਪਰਿਵਾਰ ਹੈ, ਮੇਰੇ ਨਾਲ ਧਰਮੀ ਫੌਜੀ ਪਰਿਵਾਰ ਆਏ ਆ। ਇਹਨਾਂ ਦਾ ਕੀ ਨੁਕਸ, ਕੀ ਇਹਨਾਂ ਦਾ ਗੁਨਾਹ ਹੈ? ਜੇ ਅੱਜ ਉਹ ਨਾ ਛੱਡ ਕੇ ਆਉਂਦੇ ਬੈਰਕ, ਇਹਨਾਂ ਨੂੰ ਆਈ ਨਾ ਗੁੱਸਾ ਆਇਆ, ਜਜ਼ਬਾਤ ਭੜਕੇ ਕਿ ਸਾਡੇ ਦਰਬਾਰ ਸਾਹਿਬ ਤੇ ਇੰਦਰਾ ਨੇ ਹਮਲਾ ਕਰਤਾ, ਅਸੀਂ ਰੱਖਿਆ ਕਰਾਂਗੇ। ਆਪਣੀਆਂ ਫੌਜ ਵਿੱਚੋਂ ਆਪਣੀਆਂ ਬੰਦੂਕਾਂ, ਜਿਹੜਾ ਕੁਛ ਕੁਛ ਸੀ, ਕਿਸੇ ਕੋਲੇ ਤੋਪ ਸੀ, ਕਿਸੇ ਕੋਲੇ ਬੰਦੂਕ ਸੀ, ਸਾਰਾ ਚੱਕ ਕੇ ਚੱਲ ਪਏ, 6-600 5-500। ਇਹਨਾਂ ਨੂੰ ਘੇਰੇ ਪਏ, ਇਹਨਾਂ ਤੋਂ ਕਈ ਸ਼ਹੀਦ ਹੋਏ, ਕਿਹਨਾਂ ਨੂੰ ਫੜ ਕੇ ਅੰਦਰ ਕੀਤਾ, 8-8 10-10 ਸਾਲ ਜੇਲ੍ਹਾਂ ਕਟਾਈਆਂ ਇਹਨਾਂ ਨੂੰ, ਫਿਰ ਘਰੇ ਭੇਜ ਦਿੱਤਾ। ਅੱਜ ਜੇ ਇਹਨੂੰ ਨਾ ਕਰਦੇ, ਜੇ ਗੱਦਾਰੀ ਕਰਦੇ ਜਾਂ ਕੋਈ ਨਾ ਕਰਦੇ, ਅੱਜ ਕੋਈ ਮੇਜਰ ਹੋਣਾ ਸੀ, ਕੋਈ ਕਰਨਲ ਹੋਣਾ ਸੀ ਫੌਜ ਦੇ ਵਿੱਚ, ਜਿਹੜੇ ਅੱਜ ਘਰੇ ਬੈਠੇ ਆ। ਇਹਨਾਂ ਨੂੰ ਸੰਭਾਲਿਆ ਐਸਜੀਪੀਸੀ ਨੇ, ਇਹਨਾਂ ਨੂੰ ਸੰਭਾਲਿਆ ਅਕਾਲੀ ਦਲ ਨੇ। ਇਸ ਕਰਕੇ ਆਪਣੀ ਜਥੇਬੰਦੀ ਨੂੰ ਕਮਜ਼ੋਰ ਕਰ ਕਰ ਨੁਕਸਾਨ ਇੰਨਾ ਹੋ ਗਿਆ ਕਿ ਅੱਜ ਆਪਣੇ ਗੁਰੂ ਘਰਾਂ ਤੇ ਵੀ ਕਬਜ਼ਾ ਹੋ ਗਿਆ। ਤਖਤ ਹਜ਼ੂਰ ਸਾਹਿਬ ਸਾਰੇ ਦਰਸ਼ਨ ਵਾਸਤੇ ਜਾਂਦੇ ਕਿ ਨਹੀਂ? ਸਾਰੇ ਗਏ ਹੋ ਹਜ਼ੂਰ ਸਾਹਿਬ ਦਰਸ਼ਨ ਵਾਸਤੇ? ਹਜ਼ੂਰ ਸਾਹਿਬ ਦਾ ਕੰਟਰੋਲ ਹੁਣ ਕੌਮ ਕੋਲੇ ਨਹੀਂ ਰਿਹਾ, ਮਹਾਰਾਸ਼ਟਰ ਸਰਕਾਰ ਨੇ ਕਬਜ਼ਾ ਕਰ ਲਿਆ ਕੰਟਰੋਲ। ਤਖਤ ਪਟਨਾ ਸਾਹਿਬ ਤੇ ਬਿਹਾਰ ਸਰਕਾਰ ਨੇ ਕਰ ਲਿਆ, ਜਦੋਂ ਦਾ ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਕਾਲੀ ਵਰਕਰਾਂ ਨੇ ਪੰਜਾਬ ਜਾ ਕੇ ਆਜ਼ਾਦ ਕਰਾਏ ਗੁਰੂ ਘਰ, ਉੱਥੇ ਵੀ ਵੋਟ ਦਾ ਹੱਕ ਕਰਾ ਕੇ ਦਿੱਤਾ, ਅੱਜ ਬੀਜੇਪੀ ਸਰਕਾਰ ਨੇ ਉਹਦੇ ਤੇ ਕਬਜ਼ਾ ਕਰ ਲਿਆ। ਛੋਟੀ ਆਹ ਸਾਰਾ ਕੁਝ ਹੀ 10 ਸਾਲਾਂ ਜਦੋਂ ਤੁਸੀਂ ਅਕਾਲੀ ਦਲ ਕਮਜ਼ੋਰ ਕੀਤਾ। ਐਸਜੀਪੀਸੀ ਸਾਡੀ ਆਪਣੀ ਪਾਰਲੀਮੈਂਟ ਜਿਹੜੇ ਅੰਗਰੇਜ਼ ਨਹੀਂ ਤੋੜ ਸਕੇ, ਆਹ ਵੀ ਤੋੜਤੀ ਉਹਨਾਂ ਨੇ। ਹਰਿਆਣਾ ਅਲੱਗ ਕਰਤਾ, ਉਹਦੇ ਚ ਫਿਰ ਤੋਂ ਬੀਜੇਪੀ ਹਰਿਆਣਾ ਸਰਕਾਰ ਨੇ ਕਬਜ਼ਾ ਕਰ ਲਿਆ। ਤੁਹਾਡੇ ਕੋਲ ਇੰਨਾ ਕੁ ਬਚਿਆ ਹੁਣ। ਇੱਥੇ ਵੀ ਪੂਰਾ ਜ਼ੋਰ ਲਾਇਆ ਸੀ, ਆ ਨਵਾਂ ਚੁੱਲ੍ਹਾ ਦਲ ਤੇ ਦੂਜੇ ਜਾਲੀ ਬਣੇ ਆ, ਉਹਨਾਂ ਦਾ ਨਿਸ਼ਾਨਾ ਸਾਰੇ ਏਜੰਸੀਆਂ ਦੇ ਪਿੱਛੋਂ ਚੱਲੇ ਆ ਕਿ ਆਪਾਂ ਕੰਟਰੋਲ ਕਰੀਏ। ਜੇ ਇੱਥੇ ਵੀ ਕੰਟਰੋਲ ਕਰ ਜਾਣ, ਫਿਰ ਤੁਹਾਡੇ ਪੱਲੇ ਕੁਝ ਨਹੀਂ ਰਹਿਣਾ। ਇਸ ਕਰਕੇ ਬਚਾ ਲਓ ਆਪਣੇ ਆਪ ਨੂੰ। ਖਾਲਸਾ ਜੀ, ਗੁਰੂ ਸਾਹਿਬ ਨੇ ਆਪਣੇ ਗੁਰੂ ਸਾਹਿਬ ਸਾਹਿਬਜ਼ਾਦੇ ਸ਼ਹੀਦ ਆਪਣੀ ਕੌਮ ਕਰਕੇ, ਆਪਣੇ ਪੰਥ ਕਰਕੇ ਸ਼ਹੀਦੀ ਦੇਤੀ, ਤੇ ਆਪਾਂ ਆਪਣੀ ਕੌਮ ਦੀ ਰੱਖਿਆ ਵਾਸਤੇ ਆਪਣੀ ਫੌਜ ਨੂੰ ਸ਼ਹੀਦ ਕਰੀ ਜਾਂਦੇ ਹੋ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਫੌਜ ਤਕੜੀ ਹੈ। ਅੱਜ ਤੁਹਾਡੇ ਨਾਲ ਕੋਈ ਪੰਗਾ ਲੈਂਦਾ, ਤੁਸੀਂ ਕਹਿੰਦੇ ਅਕਾਲੀ ਦਲ ਕੀ ਹੈ, 2 ਐਮਐਲਏ ਰਹਿ ਗਏ ਇਹਨਾਂ ਦੇ। ਹੁਣ ਜਿਹੜਾ ਆਉਂਦਾ, ਹੁਣ ਤੁਸੀਂ ਅਰਦਾਸ ਰੋਜ਼ ਕਰਦੇ ਹੋ, ਰਾਜ ਕਰੇਗਾ ਖਾਲਸਾ, ਤੇ ਰਾਜ ਦੇਤਾ ਖਾਲਸਿਆਂ ਨੇ ਦਿੱਲੀ ਵਾਲਿਆਂ ਨੂੰ, ਕੇਜਰੀਵਾਲ ਨੂੰ। ਉਹ ਰੋਜ਼ ਆਉਂਦਾ, ਲੁੱਟਦਾ, ਕਰਦਾ, ਧੱਕੇ ਕਰਦਾ, ਬੁਰਾ ਹਾਲ ਆ, ਥੋੜੀਆਂ ਜ਼ਮੀਨਾਂ ਖੋਹ ਕੇ ਲੈ ਜਾਣੀਆਂ ਨੇ।
ਅਕਾਲੀ ਦਲ ਹੈ। ਜਿਹੜੇ ਪੁਰਾਣੇ ਬਜ਼ੁਰਗ ਹੈ, ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ। ਕੌਣ ਕਿਹਨੇ ਕਿਹਨੇ ਭਰਿਆ? ਬਜ਼ੁਰਗ ਹੱਥ ਖੜੇ ਕਰੇ। ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਬੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਆ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨਾ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਹੈ, ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨ ਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ, ਤੁਸੀਂ ਕੀ ਨਿਸ਼ਾਨੀ ਹੈ। ਇਸ ਕਰਕੇ ਹੁਣ ਆਪਾਂ ਤਜਰਬੇ ਨਾ ਕਰੀਏ, ਬਹੁਤ ਹੋ ਗਿਆ, ਬਚਾ ਲਓ ਪੰਜਾਬ। ਜਿਵੇਂ ਜੇ ਪੰਜਾਬ 'ਚ ਹੋਰ ਨੁਕਸਾਨ ਹੋ ਗਿਆ ਨਾ, ਫਿਰ ਬਚਾਉਣਾ ਬੜਾ ਔਖਾ ਹੋ ਜਾਣਾ। ਧਰਮੀ ਫੌਜੀ ਪਰਿਵਾਰ ਹੈ, ਬੀਬੀ ਜੀ ਕਿੰਨੇ ਪ੍ਰਿੰਸੀਪਲ ਰਹੇ ਹੈ, ਪ੍ਰਿੰਸੀਪਲ ਰੰਧਾਵਾ ਜੀ। ਦੇਖੋ ਇੱਕ ਨੇਕ ਇਨਸਾਨ ਹੈ। ਆ ਉਹ ਪਰਿਵਾਰ ਹੈ ਜਿਹਨੇ ਕੌਮ ਖਾਤਰ ਸਾਰਾ ਕੁਝ ਕੁਰਬਾਨ ਕਰਤਾ। ਇਸ ਕਰਕੇ ਆਪਣਾ ਫਰਜ਼ ਬਣਦਾ ਹੈ, ਆਪਣਾ ਫਰਜ਼ ਸਭ ਤੋਂ ਵੱਡਾ ਬਣਦਾ ਹੈ, ਆਪਣੀ ਜਥੇਬੰਦੀ ਨੂੰ ਤਗੜਾ ਕਰ ਲਈਏ। ਖੇਤਰੀ ਪਾਰਟੀ ਇਕੱਲੀ ਹੈ ਜਿਹੜੀ ਤੁਹਾਡੀ ਲੜਾਈ ਲੜਦੀ ਹੈ। ਤੁਹਾਡੇ ਸਾਹਮਣੇ ਨਹੀਂ ਆ ਗਈ ਗੱਲ, ਆ ਹੜ੍ਹ ਆਏ ਹੈ, ਕਿਤੇ ਕਾਂਗਰਸੀਆਂ ਨੇ ਜਾ ਕੇ ਬਾਂਹ ਫੜੀ ਕਿ ਝਾੜੂ ਵਾਲਿਆਂ ਨੇ ਫੜੀ, ਬੀਜੇਪੀ ਵਾਲਿਆਂ ਨੇ ਫੜੀ? ਆਪਣੇ ਤੋਂ ਜ਼ਿਆਦਾ, ਅਕਾਲੀ ਤੋਂ ਜ਼ਿਆਦਾ ਸਾਧਨ ਉਹਨਾਂ ਕੋਲੇ ਹੈ, ਉਹ ਤਾਂ ਅਰਬਾਂਪਤੀ ਹੈ।
ਜੇ ਗੱਲ ਕੀਤੀ ਫੜੀ ਤਾਂ ਤੁਹਾਡੀ ਆਪਣੀ ਜਥੇਬੰਦੀ ਨੇ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਮੈਂਬਰ ਹੋ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਅੱਜ ਕਈ ਪ੍ਰੋਗਰਾਮ ਮੈਂ ਲੇਟ ਵੀ ਚੱਲ ਰਿਹਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਬੇਨਤੀ ਕਰਦਾ 11 ਤਰੀਕ ਨੂੰ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਸਾਰੇ ਪੰਜਾਬ ਖਾਲਸਾ ਪੰਥ ਦੀ ਨਿਗਾਹ ਮਾਝੇ ਤੇ ਹੈ। ਤਰਨਤਾਰਨ ਵਾਲਿਓ, ਸਾਨੂੰ ਤੁਹਾਡੇ ਤੇ ਮਾਣ ਹੈ। ਨਾਲੇ ਸਾਡਾ ਵੀ ਬਾਦਲ ਪਰਿਵਾਰ ਦਾ ਜੱਦੀ ਪਿੰਡ ਇਸ ਹਲਕੇ 'ਚ ਹੀ ਹੈ ਮੂਸੇ। ਮੈਂ ਮਾਝੇ ਵਾਲੀ ਬੋਲੀ ਸਿੱਖ ਰਿਹਾ ਹੁਣ ਥੋੜਾ ਮੋਟਾ ਹੈ ਯਾਰ। ਪਰਵਾਹ ਨੇ ਕਾਰਡ ਕੱਟਤੇ ਕੁੱਟਤੇ, ਸਾਲ ਰੁਕ ਜਾਓ, ਹਨੇਰੀ ਲਿਆ ਦੂੰ ਤੁਹਾਨੂੰ। ਮੈਂ ਸਰਪੰਚਾਂ ਨੂੰ ਕਹਿਣਾ ਚਾਹਣਾ, ਆਪਾਂ ਇਹਨਾਂ ਤੋਂ ਗ੍ਰਾਂਟ ਲੈਣੀ ਨਹੀਂ ਹੈ, ਲੈਣੀ ਨਹੀਂ ਹੈ, ਸਿੱਧੀ ਗੱਲ। ਜਿੰਨੀ ਤੁਹਾਨੂੰ ਕਹਿੰਦੇ ਸੀ ਨਾ ਕਿ ਹੁਣ ਕੀ ਕਰਦਾ ਹਰਮੀਤ, ਚੈੱਕ ਦਿਖਾ ਦਿੰਦਾ ਕਿ ਜੀ ਜੇ ਵੋਟ ਪਾਉਂਗੇ ਤੇ ਆਹ ਲੈ ਲੈ ਚੈੱਕ, ਜੇ ਘਟ ਗਈ ਤੇ ਨਹੀਂ ਵਾਪਸ। ਜਿੰਨੀ ਉਹਨੇ ਚੈੱਕ ਦਿਖਾਇਆ 10 ਗੁਣਾ ਮੈਂ ਸਰਕਾਰ ਆ ਜਾਏਗਾ, ਆਪਣੀ ਸਰਕਾਰ ਤੋਂ ਲਵਾਂਗੇ 5-5 10-10 ਕਰੋੜ, ਇਹਨਾਂ ਦੇ 15-20 ਲੱਖ ਤੋਂ ਕੀ ਲੈਣਾ। ਤਰਨ ਤਾਰਨ ਵਾਲਿਓ, ਮੈਨੂੰ ਤੁਹਾਨੂੰ ਜ਼ਬਾਨ ਹੈ, ਮੇਰੀ ਜ਼ਬਾਨ ਤੁਹਾਨੂੰ ਹੈ, ਐ ਬਣਾ ਦੂੰ ਪਿੰਡ ਸਾਰੇ। ਤੁਹਾਨੂੰ ਯਾਦ ਹੈ ਮੈਂ ਜਿੱਥੇ ਜ਼ਬਾਨ ਦੇਣਾ ਪੂਰੀ ਕਰਦਾ ਕਿ ਨਹੀਂ? ਮੈਂ ਪਾਣੀ ਵਾਲੀ ਬੱਸ ਦੀ ਗੱਲ ਕੀਤੀ, ਚਲਾਤੀ ਸੀ ਕਿ ਨਹੀਂ? ਉਹ ਕਹਿੰਦੇ ਕਿਵੇਂ ਚੱਲੂਗੀ, ਮੈਂ ਕਿਹਾ ਚਲਾ ਦੂੰ। ਮੈਂ ਕਿਹਾ ਸੜਕਾਂ ਐਸੀਆਂ ਬਣਾ ਦੂੰ, ਬੰਬ ਸਿੱਟ ਦਿਓ, ਕੁਛ ਨਹੀਂ ਹੁੰਦਾ। ਆਹ ਦੇਖੋ ਅੰਮ੍ਰਿਤਸਰ ਤੋਂ ਜਾਂਦੀਆਂ ਬਠਿੰਡੇ ਤੱਕ, ਅੰਮ੍ਰਿਤਸਰ ਤੋਂ ਇੱਧਰ ਜਾਂਦੀਆਂ, ਏਡੇ ਏਡੇ ਸੀਮੈਂਟ ਦੇ ਲਾਏ ਆ। ਕਿਉਂਕਿ ਅਸੀਂ ਕਿਤੇ ਤੁਹਾਨੂੰ ਲਾਰਾ ਨਹੀਂ ਲਾਵਾਂਗੇ, ਤੁਸੀਂ ਤਾਂ ਸਾਡੇ ਬਜ਼ੁਰਗ, ਆਪਣੇ ਘਰ ਵਾਲੇ ਨੂੰ ਕੋਈ ਝੂਠ ਬੋਲਦਾ ਹੁੰਦਾ। ਸਰਕਾਰਾਂ ਕੋਲੇ ਵਾਧੂ ਸਾਧਨ ਹੈ। ਮੈਂ ਜਿੰਨੇ 13,000 ਪਿੰਡ ਹੈ ਉਹਨਾਂ ਤੋਂ 4-5 ਹਜ਼ਾਰ ਬੰਦੇ ਪਿੰਡ ਦਾ ਵਧੀਆ ਬਣਿਆ ਹੈ। ਜਿੰਨੇ ਸਾਰੇ ਬਾਕੀ ਪਿੰਡ ਹੈ ਸਾਰਿਆਂ ਸੀਮੈਂਟ, ਗਲੀਆਂ, ਨਾਲੀਆਂ, ਸਾਰਾ ਸਿਸਟਮ ਇੱਕ ਵਾਢੇ ਕੋੜ ਕੱਢ ਦੇਣਾ ਮੈਂ ਅਗਲੇ 5 ਸਾਲਾਂ 'ਚ। 20-25 ਹਜ਼ਾਰ ਕਰੋੜ ਲੱਗਣਾ, ਲਾ ਕੇ ਮੁਕਾਵਾਂਗੇ। ਖਜ਼ਾਨਾ ਤੁਹਾਡੇ ਪਿੰਡਾਂ ਤਰਫ ਹੀ ਹੋਣਾ ਸਾਰਾ ਕੁਝ। ਇਸ ਕਰਕੇ ਵਾਪਸ ਉਹ ਖੁਸ਼ੀਆਂ ਲੈ ਕੇ ਆਈਏ ਜਿਹੜੇ 10 ਸਾਲ ਪਹਿਲੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।